ਸਾਡੇ ਸਾਰੇ ਹੀ ਸ਼ਰੋਤਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਲਾਭਪਾਤਰੀ ਕਾਪੀ ਤੇ ਇੱਕ ਵੱਡੀ ਖਬਰ ਨੂੰ ਲੈ ਕੇ ਹਾਜ਼ਰ ਹੋਏ ਹਾਂ। ਲੇਬਰ ਕਾਪੀ ਤੇ ਸਰਕਾਰ ਦੇ ਵੱਲੋਂ ਇੱਕ ਸਕੀਮ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸਕੀਮ ਦਾ ਲਾਭ ਲੈਣ ਦੇ ਲਈ ਤੁਸੀਂ ਵੀ ਜਲਦੀ ਤੋਂ ਜਲਦੀ ਫਾਰਮ ਜਿਹੜੇ ਹਨ ਉਹ ਅਪਲਾਈ ਕਰੋ। ਇਹ ਫਾਰਮ ਜਿਹੜਾ ਸਿਰਫ ਤੇ ਸਿਰਫ ਸੇਵਾ ਕੇਂਦਰ, ਸੁਵਿਧਾ ਕੇਂਦਰ ਵਿੱਚੋਂ ਹੀ ਅਤੇ ਲੇਬਰ ਦਫ਼ਤਰਾਂ ਦੇ ਵਿੱਚੋਂ ਹੀ ਅਪਲਾਈ ਜਾ ਕੇ ਤੁਸੀਂ ਕਰ ਸਕੋਗੇ। ਇਸ ਨੂੰ ਅਪਲਾਈ ਕਰਨ ਵਾਸਤੇ ਤੁਹਾਡੇ ਕੋਲ ਕਿਹੜੇ-ਕਿਹੜੇ ਪ੍ਰੂਫ ਹੋਣੇ ਚਾਹੀਦੇ ਨੇ, ਇਸ ਸਕੀਮ ਦਾ ਲਾਭ ਜਿਹੜਾ ਹੈ ਉਹ ਕਿਵੇਂ ਮਿਲੇਗਾ, ਕਿੰਨਾ ਮਿਲੇਗਾ, ਪੂਰੀ ਜਾਣਕਾਰੀ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਫਿਰ ਆਓ ਹੁਣ ਜਾਣਦੇ ਹਾਂ ਕਿ ਲਾਭਪਾਤਰੀ ਕਾਪੀ ਤੇ ਕਿਹੜੀ ਸਕੀਮ ਆਈ ਹੈ। ਤਾਂ ਫਿਰ ਇਹ ਜੋ ਹੁਣ ਤੁਹਾਨੂੰ ਦੱਸ ਦਈਏ ਕਿ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਹੈ 2025 ਦਾ। ਸੋ ਲਾਭਪਾਤਰੀ ਕਾਪੀ ਜਿਨ੍ਹਾਂ ਨੇ ਬਣਾਈ ਹੋਈ ਹੈ, ਉਹਨਾਂ ਨੂੰ ਬੇਨਤੀ ਹੈ ਕਿ ਪ੍ਰੂਫ ਜਿਹੜੇ ਨੇ, ਤੁਹਾਡੇ ਕੋਲ ਲੇਬਰ ਕਾਰਡ ਦੀ ਕਾਪੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਸਾਰੇ ਫੈਮਿਲੀ ਮੈਂਬਰ ਦੇ ਆਧਾਰ ਕਾਰਡ ਹੋਣੇ ਚਾਹੀਦੇ ਨੇ ਅਤੇ ਇੱਕ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਬੈਂਕ ਦੀ ਕਾਪੀ, ਜਿਹੜੀ ਕਿ ਤੁਸੀਂ ਲੇਬਰ ਕਾਪੀ ਅਪਲਾਈ ਕਰਦੇ ਸਮੇਂ ਲਗਾਈ ਸੀ। ਇਹ ਸਾਰੇ ਹੀ ਪ੍ਰੂਫ ਤੁਸੀਂ ਨਾਲ ਲੈ ਕੇ ਜਾਣੇ ਨੇ ਸੇਵਾ ਕੇਂਦਰ, ਸੁਵਿਧਾ ਕੇਂਦਰ ਵਿੱਚ, ਠੀਕ ਹੈ। ਇਹ ਜਿਹੜੀ ਸਕੀਮ ਹੈਗੀ ਹੈ, ਇਹ ਜਿਹੜੀ ਸਕੀਮ ਹੈ, ਇਹਨਾਂ ਦਾ ਫਾਰਮ ਜਿਹੜਾ ਹੈ ਉਹ ਅਪਲਾਈ ਹੋਣ ਜਾ ਰਿਹਾ ਹੈ। 1 ਮਈ 2025 ਤੋਂ 1 ਮਈ ਨੂੰ ਤੁਸੀਂ ਕਿਸੇ ਵੀ ਸੁਵਿਧਾ ਕੇਂਦਰ, ਸੇਵਾ ਕੇਂਦਰ ਵਿੱਚ ਜਾ ਕੇ ਤੁਸੀਂ ਫਾਰਮ ਜਿਹੜਾ ਅਪਲਾਈ ਕਰਨਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਸਾਰੇ ਪ੍ਰੂਫ ਲੱਗਣੇ ਨੇ, ਓਰੀਜਨਲ ਨਾਲ ਲੈ ਕੇ ਜਾਣੇ ਨੇ, ਕਿਉਂਕਿ ਸਕੈਨ ਵੀ ਹੋਣਗੇ। ਇਸ ਸਕੀਮ ਦਾ ਲਾਭ ਲੈਣ ਵਾਸਤੇ ਤੁਹਾਡਾ ਆਧਾਰ ਕਾਰਡ ਜਿਹੜਾ ਮੋਬਾਈਲ ਨੰਬਰ ਦੇ ਨਾਲ ਲਿੰਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਲੇਬਰ ਕਾਰਡ ਦੀ ਕਾਪੀ ਦੇ ਨਾਲ ਮੋਬਾਈਲ ਨੰਬਰ ਅਤੇ ਬੈਂਕ ਦੀ ਆਧਾਰ ਕਾਰਡ ਲਿੰਕ ਨਹੀਂ ਕਰਵਾਇਆ ਹੋਇਆ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਹ ਵੀ ਕਰਵਾ ਲੈਣਾ ਚਾਹੀਦਾ ਹੈ। ਦੋਸਤੋ, ਜਿਹੜੀ ਇਹ ਸਕੀਮ ਹੈ, ਇਹ ਸਕੀਮ ਦੇ ਵਿੱਚ ਤੁਹਾਡੇ ਪਹਿਲੇ ਦੋ ਬੱਚਿਆਂ ਨੂੰ ਸਕਾਲਰਸ਼ਿਪ ਯਾਨੀ ਕਿ ਵਜ਼ੀਫਾ ਜਿਹੜਾ ਹੈ ਉਹ ਮਿਲੇਗਾ। ਜੀ ਹਾਂ, ਜਿਹੜਾ ਇਹ ਵਜ਼ੀਫਾ ਮਿਲੇਗਾ, ਇਸ ਦੇ ਵਿੱਚ ਤੁਹਾਨੂੰ 3000 ਰੁਪਏ ਤੱਕ ਦੀ ਰਾਸ਼ੀ ਜਿਹੜੀ ਹੈ ਉਹ ਪ੍ਰਤੀ ਬੱਚੇ ਦੇ ਹਿਸਾਬ ਦੇ ਨਾਲ ਤੁਹਾਡੇ ਖਾਤੇ ਦੇ ਵਿੱਚ ਭੇਜੀ ਜਾਵੇਗੀ। ਇਸ ਦੇ ਨਾਲ ਨਾਲ ਜਿਹੜੀ ਵੀ ਕਲਾਸ ਵਿੱਚ ਤੁਹਾਡਾ ਬੱਚਾ ਪੜ੍ਹਦਾ ਹੈ, ਉਸ ਦੀ ਪਿਛਲੀ ਕਲਾਸ ਦਾ ਸਰਟੀਫਿਕੇਟ ਜਿਹੜਾ ਉਸ ਦੇ ਕੋਲ ਹੋਣਾ ਚਾਹੀਦਾ, ਯਾਨੀ ਕਿ ਤੁਹਾਡੇ ਕੋਲ ਪਾਸ ਹੋਇਆ ਹੋਣਾ ਬੱਚੇ ਦਾ ਸਰਟੀਫਿਕੇਟ ਹੋਣਾ ਚਾਹੀਦਾ। ਨੰਬਰ ਜਿਹੜੇ ਉਹ 60% ਤੋਂ ਉੱਪਰ ਹੋਣੇ ਚਾਹੀਦੇ ਨੇ। ਜੇਕਰ ਤੁਹਾਡੇ ਬੱਚੇ ਦੇ 60% ਤੋਂ ਨੰਬਰ ਤੇ ਉੱਪਰ ਨੇ ਤਾਂ ਤੁਸੀਂ ਇਹ ਸਕਾਲਰਸ਼ਿਪ ਜਿਹੜੀ ਹੈ ਉਹ ਅਪਲਾਈ ਕਰ ਸਕੋਗੇ। ਸਕਾਲਰਸ਼ਿਪ ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਇੱਕ ਰਸੀਦ ਜਿਹੜੀ ਹੈ ਉਹ ਦਿੱਤੀ ਜਾਵੇਗੀ। ਫਿਰ ਤੁਸੀਂ ਇਹ ਰਸੀਦ ਜਿਹੜੀ ਸਕੂਲੋਂ ਜਾ ਕੇ ਅਟੈਸਟਡ ਕਰਵਾਉਣੀ ਹੁੰਦੀ ਹੈ। ਸਕੂਲੋਂ ਅਟੈਸਟਡ ਕਰਵਾ ਕੇ ਤੁਸੀਂ ਇਸ ਰਸੀਦ ਨੂੰ ਫਿਰ ਸੇਵਾ ਕੇਂਦਰ ਵਿੱਚ ਜਾ ਕੇ ਜਮ੍ਹਾਂ ਕਰਾਉਣਾ ਹੁੰਦਾ ਹੈ। ਸੋ ਲਾਭਪਾਤਰੀ ਕਾਪੀ ਨੂੰ ਲੈ ਕੇ ਇਹ ਸੀ ਆਪਣੀ ਅੱਜ ਦੀ ਅਪਡੇਟ। ਤੇ ਜੇਕਰ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਨੂੰ ਵੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਆਪਣੀ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।